Punjab Live 18 News ਦੀ ਟੀਮ ਜੋ ਕਿ ਤੁਹਾਨੂੰ ਹਮੇਸ਼ਾ ਸੱਚ ਦਿਖਾਉਂਦੀ ਰਹਿੰਦੀ ਹੈ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਅੱਜ ਗਰਾਊਂਡ ਲੈਵਲ ਤੇ ਤੁਹਾਨੂੰ ਮੁਲਾਕਾਤ ਕਰਾਉਣ ਜਾ ਰਹੀ ਹੈ।
ਇੱਕ ਵਾਰਡ ਬਣ ਗਿਆ।
ਜਿਹੜਾ ਪਹਿਲੇ ਐਮਸੀ ਸੀ ਬਈ ਕੋਈ ਵਿਕਾਸ ਨਹੀਂ ਕੀਤਾ ਉਹਨੇ, ਕੁਝ ਨਹੀਂ ਕੀਤਾ।
ਕੁਛ ਨਹੀਂ ਕੀਤਾ ਉਹਨਾਂ, ਆ ਕੇ ਵੀ ਨਹੀਂ ਦੇਖਦਾ ਹੈਗਾ ਜੇ ਸਾਡੇ ਪਾਣੀ ਦਾ ਹੀ ਨਿਕਾਸ ਨਹੀਂ ਕੀਤਾ ਹੈਗਾ, ਨਾ ਸਾਡੇ ਕੋਲ ਕੋਈ ਕੂੜੇ
ਤੁਹਾਡਾ
ਨਹੀਂ ਆਇਆ ਉਹ।
ਅੱਛਾ।
ਕਦੇ ਤਾਂ ਆਵੇ, ਜੇ ਅਸੀਂ ਉੱਥੇ ਜਾਂਦੇ ਆ ਤਾਂ ਉੱਥੇ ਦਰਵਾਜ਼ਾ ਨਹੀਂ ਖੋਲਦੀ ਉਹਨਾਂ ਦੀ ਟੀਮ। ਅਸੀਂ ਬਹੁਤ ਵਾਰੀ ਗਏ ਆ ਆਪਦੀ ਪੁੰਡੀਆਂ ਕਰ ਕਰ ਕਿਰਾਏ ਲਾ ਲਾ ਕੇ। ਸਾਨੂੰ ਇੱਥੋਂ ਕਿੱਥੋਂ ਕਿਰਾਇਆ ਲਾਈਏ? ਜੇ ਅਸੀਂ ਇੱਕ ਵਾਰੀ ਗਏ, ਅਸੀਂ ਇਕੱਠੇ ਹੋ ਕੇ ਸਾਰੀਆਂ
ਜਿਹੜਾ ਪਿਛਲੇ 5-10 ਸਾਲਾਂ ਤੋਂ ਜਿਹੜਾ ਕੰਮ ਬਿਲਕੁਲ ਨਹੀਂ ਹੋ ਰਿਹਾ ਸੀ, ਮੈਨੂੰ ਉਮੀਦ ਹੈ ਵੀ ਹੁਣ ਹੋ ਜਾਏਗਾ।
ਪਹਿਲੇ ਤੁਹਾਡੇ ਵਾਰਡ ਦਾ ਐਮਸੀ, ਤੁਸੀਂ ਉਹਨਾਂ ਕੋਲ ਗਏ ਸੀ, ਕਿਹਾ ਸੀ?
ਗਏ ਸੀ, ਸਾਈਨ ਵਗੈਰਾ ਕਰਵਾਉਣ ਜਾਂਦੇ ਸੀ, ਉਹ ਵੀ ਨਹੀਂ ਕਰਵਾਉਣ ਕਰਦੇ ਸੀਗੇ ਤੇ ਕਹਿ ਦਿੰਦੇ ਸੀ ਤੁਹਾਡੇ ਆਪਣੇ ਪਿੰਡ ਦੇ ਸਰਪੰਚ ਤੋਂ ਕਰਵਾਓ, ਐਮਸੀ ਤੋਂ ਕਰਵਾਓ।
ਇਹਨਾਂ ਦਾ ਕਹਿਣਾ ਹੈ ਕਿ ਸਾਈਨ ਕਰਵਾਉਣ ਵੀ ਜਾਂਦੇ ਸੀ, ਸਾਈਨ ਤੱਕ ਨੂੰ ਵੀ ਜਵਾਬ ਦੇ ਦਿੰਦੇ ਸੀ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਇਹ ਸੱਚ ਕਹਿ ਰਹੇ ਨੇ?
ਹਾਂਜੀ ਸਰ, ਠੀਕ ਹੈ ਜੀ। ਸਾਡਾ ਪਹਿਲਾਂ ਤੋਂ ਸ਼ੁਰੂ ਤੋਂ ਭੱਟੀਆਂ ਪਿੰਡ ਦੇ
ਗਰਾਊਂਡ ਲੈਵਲ ਤੇ ਜਿਹੜਾ ਇਹਨਾਂ ਨੇ ਰੌਲਾ ਪਾਇਆ ਹੋਇਆ ਵੀ ਇਹ ਪਾੜਬੰਦੀ ਕਰਤੀ ਜੀ, ਐ ਹੋ ਗਿਆ ਜੀ, ਉਹ ਹੋ ਗਿਆ, ਲੋਕ 5-5 6-6 ਕਿਲੋਮੀਟਰ, ਉਹ ਸੱਚਾਈ ਤਾਂ ਆ ਵਾ, ਆ ਤੁਹਾਨੂੰ ਦਿਖ ਰਿਹਾ ਵਾ। ਹੁਣ ਇਹ ਵਿਚਾਰੇ ਪਹਿਲਾਂ 4-4 ਕਿਲੋਮੀਟਰ ਦੇਖੋ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Punjab Live 18 News ਦੀ ਟੀਮ ਜੋ ਕਿ ਤੁਹਾਨੂੰ ਹਮੇਸ਼ਾ ਸੱਚ ਦਿਖਾਉਂਦੀ ਰਹਿੰਦੀ ਹੈ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਅੱਜ ਗਰਾਊਂਡ ਲੈਵਲ ਤੇ ਤੁਹਾਨੂੰ ਮੁਲਾਕਾਤ ਕਰਾਉਣ ਜਾ ਰਹੀ ਹੈ। ਆਏ ਨੇ। ਹਾਂਜੀ, ਕੀ ਨਾਂ ਹੈ ਤੁਹਾਡਾ?
ਰਾਜਨ ਜੀ।
ਹਾਂਜੀ ਰਾਜਨ ਜੀ, ਤੁਸੀਂ ਅੱਜ ਇੱਥੇ ਆਏ ਹੋ ਤੇ
ਜਿਵੇਂ ਕਿ ਨਾ ਸਾਡੇ ਜੋ ਵਾਰਡ ਨੰਬਰ 27 ਪੈਂਦਾ ਸੀਗਾ ਕੈਟਲ ਫੀਡ ਦੇ ਨੇੜੇ, ਤੇ ਉਹਦੇ ਵਿੱਚ ਜੋ ਹੈ ਨਾ ਕਾਫੀ ਲੰਬੇ ਸਮੇਂ ਦੇ ਇੱਕ ਸਮੱਸਿਆ ਸੀਗੀ ਸੀਵਰੇਜ ਦੀ। ਜਿਵੇਂ ਕਿ ਸਾਡੇ ਉਰੇ ਕਮੇਟੀ ਦੇ ਪ੍ਰਧਾਨ ਜੀ ਜੋ ਕਿ ਦਾਅਵਾ ਕਰ ਰਹੇ ਨੇ ਕਿ ਅਸੀਂ ਖੰਨੇ ਸ਼ਹਿਰ ਦਾ ਵੀ ਇੰਨਾ ਕੁ ਵਿਕਾਸ ਕਰਾਇਆ ਵੀ ਅਸੀਂ ਕੋਈ ਕੱਚ ਨਹੀਂ ਛੱਡੀ।
ਅੱਛਾ ਜੀ।
ਪਰ ਅਸੀਂ ਪ੍ਰਧਾਨ ਸਾਹਿਬ ਨੂੰ ਇਹ ਪੁੱਛਣਾ ਚਾਹੁੰਦੇ ਆ ਕਿ ਯਾਰ ਜੋ ਉਹ ਵਾਲਾ ਏਰੀਆ ਸੀਗਾ ਜਿੱਥੇ ਤੁਹਾਡੀ ਹੀ ਪਾਰਟੀ ਦੀ ਨੁਮਾਇੰਦਾ ਕਾਉਂਸਲਰ ਸੀਗੀ, ਕਿ ਉਹ ਵਾਰਡ ਦੇ ਵਿੱਚ ਸਾਡੇ ਜਾ ਕੇ ਇੱਕ ਦਿਨ ਵੀ ਖੜੀ ਨਹੀਂ ਉੱਥੇ, ਕਿ ਉਹਨੂੰ ਲੋਕਾਂ ਦਾ ਉਹ ਲਾਈਨ ਦੇ ਵਿੱਚ ਜੋ ਸੀਵਰੇਜ ਨਹੀਂ ਪਿਆ ਹੋਇਆ ਸੀਗਾ, ਲੋਕਾਂ ਦੇ ਘਰ ਦੇ ਬਾਹਰ ਪਾਣੀ ਖੜਦਾ ਵਾ, ਉੱਥੇ ਲੋਕ ਆਪਣੇ ਘਰ ਦੇ ਵਿੱਚ ਨਹਾਉਣ ਤੋਂ ਵੀ ਡਰਦੇ ਆ ਕਿ ਜੇ ਅਸੀਂ ਦੋ ਬਾਲਟੀ ਅੰਦਰ ਪਾਣੀ ਦੀਆਂ ਡੋਲ ਵੀ ਲਈਆਂ ਤਾਂ ਉਹ ਸਾਡੇ ਘਰ ਦੇ ਬਾਹਰ ਆ ਕੇ ਪਾਣੀ ਖੜੂਗਾ, ਕਿ ਉਹਨਾਂ ਨੂੰ ਇਹ ਚੀਜ਼ਾਂ ਦਿਖੀਆਂ ਨਹੀਂ ਹੈਗੀਆਂ ਜੋ ਇਹ ਦਾਅਵਾ ਕਰਦੇ ਨੇ ਕਿ ਖੰਨੇ ਸ਼ਹਿਰ ਦਾ ਅਸੀਂ ਵਿਕਾਸ ਕਰਿਆ ਵਾ। ਤੇ ਜਿਵੇਂ ਹੁਣ ਪ੍ਰਧਾਨ ਸਾਡਾ ਕਹਿੰਦਾ ਵਾ ਕਿ ਇਹ ਵਾਰਡਬੰਦੀ ਨਹੀਂ ਹੋਈ, ਪਾੜਬੰਦੀ ਹੋ ਗਈ। ਸੋ ਇਸ ਨੂੰ ਵਧੀਆ ਵਾਰਡਬੰਦੀ।
ਵਾਰਡਬੰਦੀ ਤੋਂ ਖੁਸ਼ ਹੋ ਜਿਹੜੀ ਹੁਣ ਹੋਈ ਹੈ?
ਬਹੁਤ ਖੁਸ਼ ਹਾਂ ਜੀ।
ਅੱਛਾ ਜੀ।
ਉਹਦਾ ਕਾਰਨ ਇਹ ਆ ਜੋ ਸਾਡਾ ਵਾਰਡ ਇਹਨਾਂ ਨੇ ਜਾਂ ਸਾਡਾ ਜੋ ਪੁਰਾਣਾ ਪਿੰਡ ਸਾਡੇ ਬਜ਼ੁਰਗਾਂ ਨੂੰ ਇਹਨਾਂ ਨੇ ਦੋ ਫਾੜ ਦੇ ਵਿੱਚ ਵੰਡਤਾ ਸੀਗਾ, ਉਹ ਹੁਣ ਲੰਬੇ ਅਰਸੇ ਤੋਂ ਇੱਕ ਇਹ ਲੱਗਦਾ ਵੀ ਪਰਿਵਾਰ ਦਾ ਜੋ ਮਿਲਣ ਹੋ ਗਿਆ। ਠੀਕ ਹੈ ਜੀ, ਅਸੀਂ ਤਾਂ ਇਹੀ ਕਹਾਂਗੇ ਕਿ ਪਰਿਵਾਰ ਦਾ ਮਿਲਣ ਹੋ ਗਿਆ ਸਾਰੇ, ਹੁਣ ਸਾਡਾ ਜਿਹੜਾ ਪਰਿਵਾਰ ਆ ਸਾਡਾ ਇੱਕ ਹੋ ਚੁੱਕਿਆ।
ਲੋ ਜੀ, ਇੱਥੇ ਖੜੇ ਨੇ ਵਾਰਡ ਵਾਸੀ ਜਿਹੜੇ ਕਿ ਅਸੀਂ ਤੁਹਾਨੂੰ ਸੱਚ ਦਿਖਾ ਰਹੇ ਹਾਂ। ਜਿਵੇਂ ਵਾਰਡਬੰਦੀ ਦਾ ਰੌਲਾ ਪਿਆ ਹੋਇਆ ਹੈ, ਕਹਿਣਾ ਹੈ ਕਿ ਅਸੀਂ ਵਾਰਡਬੰਦੀ ਤੋਂ ਬਹੁਤ ਖੁਸ਼ ਹਾਂ। ਸਾਡੇ ਨਾਲ ਹੋਰ ਵੀ ਖੜੇ ਨੇ, ਆਪਾਂ ਬੀਬੀ ਵੀ ਖੜੀ ਆ, ਆਪਾਂ ਉਹਨਾਂ ਨਾਲ ਗੱਲ ਕਰਾਣੇ ਆ। ਹਾਂਜੀ।
ਹਾਂਜੀ।
ਤੁਸੀਂ ਅੱਜ ਇੱਥੇ ਆਏ ਹੋ, ਹਾਂਜੀ, ਕੀ ਕਹਿਣਾ ਤੁਹਾਡਾ?
ਅਸੀਂ ਖੁਸ਼ ਹਾਂ।
ਹਾਂਜੀ।
ਵਾਰਡਬੰਦੀ ਤੇ ਬਹੁਤ ਖੁਸ਼ ਹਾਂ। ਸਾਨੂੰ ਐਮਸੀ ਨੇੜੇ ਹੋ ਜਾਊਗਾ।
ਅੱਛਾ ਜੀ।
ਛੋਟੇ ਖੰਨੇ ਜਾਂਦੇ ਸੀਗੇ, ਸਾਨੂੰ ਬਹੁਤ ਦਿੱਕਤ ਆਉਂਦੀ ਸੀ।
ਅੱਛਾ ਜੀ।
40-40 ਰੁਪਏ ਅਸੀਂ ਭੁੰਡੀਆਂ ਦੇ ਖਰਚ ਕੇ ਤਾਂ ਜਾਂਦੇ ਸੀ, ਆਟੋਆਂ ਦੇ ਖਰਚ ਕੇ ਜਾਂਦੇ ਸੀਗੇ।
ਅੱਛਾ ਜੀ।
ਹੁਣ ਜੇ ਸਾਨੂੰ ਨੇੜੇ ਕੰਮ ਹੋ ਜਾਊਗਾ, ਸਾਨੂੰ ਬਹੁਤ ਫਾਇਦਾ।
ਬਹੁਤ ਸੁੱਖ ਹੋ ਗਿਆ, ਅਸੀਂ ਬਹੁਤ ਖੁਸ਼ ਆ। ਸਾਡੀ ਇੱਕ ਹੋਰ ਇੱਕ ਵਾਰਡ ਬਣ ਗਿਆ
ਜਿਵੇਂ ਉਹਨਾਂ ਦਾ ਕਹਿਣਾ ਜਿਹੜਾ ਜਿਹੜਾ ਪਹਿਲੇ ਐਮਸੀ ਸੀ ਬਈ ਕੋਈ ਵਿਕਾਸ ਨਹੀਂ ਕੀਤਾ ਉਹਨੇ, ਕੁਝ ਨਹੀਂ ਕੀਤਾ। ਤੁਹਾਡਾ ਦੇ ਵਿੱਚ।
ਕੁਛ ਨਹੀਂ ਕੀਤਾ, ਉਹਨਾਂ ਆ ਕੇ ਵੀ ਨਹੀਂ ਦੇਖਦਾ ਹੈਗਾ ਜੇ ਸਾਡੇ ਪਾਣੀ ਦਾ ਹੀ ਨਿਕਾਸ ਨਹੀਂ ਕੀਤਾ ਹੈਗਾ, ਨਾ ਸਾਡੇ ਕੋਲ ਕੋਈ ਕੂੜੇ
ਨਹੀਂ ਆਇਆ ਉਹ।
ਅੱਛਾ।
ਕਦੇ ਤਾਂ ਆਵੇ, ਜੇ ਅਸੀਂ ਉੱਥੇ ਜਾਂਦੇ ਆ ਤਾਂ ਉੱਥੇ ਦਰਵਾਜ਼ਾ ਨਹੀਂ ਖੋਲਦੀ ਉਹਨਾਂ ਦੀ ਟੀਮ।
ਅੱਛਾ।
ਅਸੀਂ ਬਹੁਤ ਵਾਰੀ ਗਏ ਆ, ਆਪਦੀ ਪੁੰਡੀਆਂ ਕਰ ਕਰ ਕਿਰਾਏ ਲਾ ਲਾ ਕੇ। ਸਾਨੂੰ ਇੱਥੋਂ ਕਿੱਥੋਂ ਕਿਰਾਇਆ ਲਾਈਏ? ਜੇ ਅਸੀਂ ਇੱਕ ਵਾਰੀ ਗਏ, ਅਸੀਂ ਇਕੱਠੇ ਹੋ ਕੇ ਸਾਰੀਆਂ ਅਸੀਂ ਕਿਰਾਇਆ ਲਾ ਕੇ 40-40 ਰੁਪਏ, ਉਹ ਦਰਵਾਜ਼ਾ ਹੀ ਨਾ ਖੋਲੇ, ਐਂ ਖੜ ਗਈ ਗੇਟ ਮੂਹਰੇ। ਮੈਂ ਕਿਹਾ ਭਾਈ ਕੀ ਗੱਲ, ਅੰਦਰ ਹੀ ਵੜਨ ਦੇਣਾ? ਕਹਿੰਦੀ ਕੀ ਗੱਲ ਦੀ? ਮੈਂ ਕਿਹਾ ਅਸੀਂ ਐਮਸੀ ਨੂੰ ਮਿਲਣਾ। ਕਹਿੰਦੀ ਐਮਸੀ ਤਾਂ ਘਰ ਨਹੀਂ। ਮੈਂ ਕਿਹਾ ਤੂੰ ਤਾਂ ਘਰ ਆ, ਤੂੰ ਖੋਲ ਦੇ ਕੁੰਡਾ। ਕਹਿੰਦੀ ਮੈਂ ਕੁੰਡਾ ਖੋਲਾਂ ਵੀ ਤੁਸੀਂ ਆਏ ਕਿੱਥੋਂ? ਅਸੀਂ ਵੇਰਕਾ ਪਲਾਟ ਤੋਂ ਆਏ ਆ। ਕਹਿੰਦੀ ਠੀਕ ਆ। ਫਿਰ ਕੁੰਡਾ ਖੋਲਤਾ, ਉੱਥੇ ਨਾ ਮੰਜਾ, ਨਾ ਪੀੜੀ, ਨਾ ਕੁਰਸੀ, ਨਾ ਲੈਣਾ ਨਾ ਦੇਣਾ। ਕੋਈ ਉਹਦੀ ਪੌੜੀ ਤੇ ਬਹਿ ਗਿਆ, ਕੋਈ ਕਿਤੇ ਬਹਿ ਗਿਆ, ਕੋਈ ਕਿਤੇ ਬਹਿ ਗਿਆ। ਅਸੀਂ ਕਿਹਾ ਭਾਈ ਵੀ ਹਾਂ ਦੱਸ, ਤੁਸੀਂ ਕਾਹਤੇ ਨਹੀਂ ਸਾਡੇ ਕੋਲ ਜਾਂਦੇ? ਕਹਿੰਦੀ ਅਸੀਂ ਕੋਈ ਨਹੀਂ, ਉਹ ਗਏ ਹੋਏ ਨੇ ਕਿਤੇ, ਉਹਨਾਂ ਨੂੰ ਭੇਜੂੰਗੀ, ਉਹ ਅੱਜ ਆਉਂਦਾ ਮੁੜ ਕੇ।
ਤੁਹਾਨੂੰ ਗਰਾਊਂਡ ਲੈਵਲ ਤੇ ਸੱਚ ਦਿਖਾ ਰਹੇ ਆ, ਤੁਸੀਂ ਸੁਣ ਰਹੇ ਹੋ। ਆਪਣੇ ਨਾਲ ਹੋਰ ਵੀ ਖੜੇ ਨੇ। ਹਾਂਜੀ, ਕੀ ਕਹਿਣਾ ਤੁਹਾਡਾ?
ਸਾਡਾ ਕਹਿਣਾ ਇਹੀ ਹੈ ਵੀ ਜਿਹੜਾ ਸਾਡਾ ਸੀਵਰੇਜ ਦਾ ਕੰਮ ਰਹਿ ਰਿਹਾ ਜੀ, ਸਾਡੇ ਨਾਲ ਬਿਲਕੁਲ ਪੈ ਰਿਹਾ ਰੋਡ ਦੇ ਉੱਤੇ, ਉਹਦੇ ਨਾਲ ਅਟੈਚ ਕੀਤਾ ਜਾਵੇ, ਕਿਉਂਕਿ ਜਿਹੜਾ ਪਿਛਲੇ 5-10 ਸਾਲਾਂ ਤੋਂ ਜਿਹੜਾ ਕੰਮ ਬਿਲਕੁਲ ਨਹੀਂ ਹੋ ਰਿਹਾ ਸੀ, ਮੈਨੂੰ ਉਮੀਦ ਹੈ ਵੀ ਹੁਣ ਹੋ ਜਾਏਗਾ।
ਪਹਿਲੇ ਤੁਹਾਡੇ ਵਾਰਡ ਦਾ ਐਮਸੀ, ਤੁਸੀਂ ਉਹਨਾਂ ਕੋਲ ਗਏ ਸੀ, ਕਿਹਾ ਸੀ?
ਗਏ ਸੀ, ਸਾਈਨ ਵਗੈਰਾ ਕਰਵਾਉਣ ਜਾਂਦੇ ਸੀ, ਉਹ ਵੀ ਨਹੀਂ ਕਰਦੇ ਸੀਗੇ ਤੇ ਕਹਿ ਦਿੰਦੇ ਸੀ ਤੁਹਾਡੇ ਆਪਣੇ ਪਿੰਡ ਦੇ ਸਰਪੰਚ ਤੋਂ ਕਰਵਾਓ, MC ਤੋਂ ਕਰਵਾਓ।
ਇਹਨਾਂ ਦਾ ਕਹਿਣਾ ਹੈ ਕਿ ਸਾਈਨ ਕਰਵਾਉਣ ਵੀ ਜਾਂਦੇ ਸੀ, ਸਾਈਨ ਤੱਕ ਨੂੰ ਵੀ ਜਵਾਬ ਦੇ ਦਿੰਦੇ ਸੀ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਇਹ ਸੱਚ ਕਹਿ ਰਹੇ ਨੇ?
ਹਾਂਜੀ ਸਰ, ਠੀਕ ਹੈ ਜੀ। ਸਾਡਾ ਪਹਿਲਾਂ ਤੋਂ ਸ਼ੁਰੂ ਤੋਂ ਭੱਟੀਆਂ ਪਿੰਡ ਦੇ ਨਾਲ ਜੁੜਿਆ ਹੋਇਆ ਸੀਗਾ, ਸਾਨੂੰ ਵੱਖ ਨਹੀਂ, ਹੁਣ ਵਾਰਡਬੰਦੀ ਬਿਲਕੁਲ ਸਹੀ ਆ।
ਹੁਣ ਵਾਰਡਬੰਦੀ ਜਿਹੜੀ ਹੋਈ ਆ, ਉਹ ਤੁਸੀਂ ਖੁਸ਼ ਹੋ?
ਸਾਨੂੰ ਭੱਟੀਆਂ ਪਿੰਡ ਦੇ ਨਾਲ ਚਾਹੀਦਾ। ਜਿਹੜੇ ਸਾਡੇ ਪੁਰਾਣੇ ਐਡਰੈਸ ਨੇ ਜਾਂ ਆਧਾਰ ਕਾਰਡ ਵੀ ਬਣੇ ਹੋਏ ਨੇ, ਭੱਟੀਆਂ ਪਿੰਡ ਦੇ ਨਾਲ ਜੁਆਇੰਟ ਬਣੇ ਹੋਏ ਨੇ। ਅਸੀਂ ਭੱਟੀਆਂ ਪਿੰਡ ਦੇ ਹੀ ਵਾਸੀ ਹਾਂ।
ਪਹਿਲੇ ਕਿੰਨਾ ਵਾਰਡ ਨੰਬਰ ਸੀ ਤੁਹਾਡਾ?
ਪਹਿਲਾਂ ਸਾਡਾ ਇਹਨਾਂ ਨੇ 27 ਚ ਕਰਤਾ ਸੀਗਾ। ਪਹਿਲਾਂ ਸਾਡਾ ਭੱਟੀਆਂ ਦੇ ਵਿੱਚੋਂ ਹੀ ਹੁੰਦਾ ਸੀਗਾ। ਪਹਿਲਾਂ ਜਦ 21 ਤੇ 22 ਨੰਬਰ ਵਾਰਡ ਬਣੇ ਸੀਗੇ, ਜਦ ਵੀ ਅਸੀਂ ਇਸ ਚੀਜ਼ ਨੂੰ ਕੀਤਾ ਸੀਗਾ ਵੀ ਸਾਨੂੰ ਭੱਟੀਆਂ ਦੇ ਨਾਲ ਹੀ ਰੱਖਿਆ ਜਾਵੇ, ਸਾਨੂੰ ਸ਼ਹਿਰ ਦੇ ਨਾਲ ਸਾਡਾ ਕੋਈ ਬੈਨੀਫਿਟ ਨਹੀਂ ਹੋ ਰਿਹਾ। ਸਾਨੂੰ ਤੇ ਨਾ ਤਾਂ ਸਾਡੇ ਸੀਵਰੇਜ ਦਾ ਕੋਈ ਸਮੱਸਿਆ ਦਾ ਹੱਲ ਹੋ ਰਿਹਾ, ਨਾ ਗਲੀਆਂ ਦਾ ਹੋ ਰਿਹਾ, ਨਾ ਕੋਈ ਸਾਡੇ ਕੋਲ ਐਮਸੀ ਜਾ ਕੇ ਸਾਡੀ ਕੋਈ ਸਾਰ ਪੁੱਛਦਾ ਜੀ। ਇਸ ਕਰਕੇ ਸਾਡਾ ਪਹਿਲ ਦੇ ਆਧਾਰ ਤੇ ਸੀਵਰੇਜ ਦਾ ਕੰਮ ਜ਼ਰੂਰ ਹੋਣਾ ਚਾਹੀਦਾ। ਉਹਦੇ ਨਾਲ ਸਾਡਾ ਪੀਣ ਵਾਲਾ ਪਾਣੀ ਵੀ ਖਰਾਬ ਹੋ ਚੁੱਕਿਆ, ਕਿਉਂ ਉੱਥੇ ਖੂਹੀਆਂ ਬਣੀਆਂ ਹੋਈਆਂ ਨੇ, ਪਾਣੀ ਨਿਕਲ ਨਹੀਂ ਰਿਹਾ, ਮਕਾਨਾਂ ਨੂੰ ਤੇੜਾਂ ਵੀ ਆਉਣ ਲੱਗ ਗਈਆਂ। ਸਾਡਾ ਐਮਸੀ ਕੋਈ ਨਹੀਂ ਪਹੁੰਚਦਾ। ਸਾਡਾ ਭੱਟੀਆਂ ਨਾਲ ਰੱਖੋ। ਪਹਿਲਾਂ ਵੀ ਸਾਡੇ ਕੰਮ ਪਹਿਲਾਂ ਹੁੰਦੇ ਸੀਗੇ ਪਹਿਲ ਦੇ ਆਧਾਰ ਤੇ, ਜਿਹੜੇ ਹੁਣ ਬੰਦ ਪਏ ਨੇ, 5-10 ਸਾਲ ਤੋਂ ਕੋਈ ਕੰਮ ਨਹੀਂ ਹੋ ਰਿਹਾ।
ਗਰਾਊਂਡ ਲੈਵਲ ਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਹਾਂਜੀ, ਕੀ ਕਹਿਣਾ ਤੁਹਾਡਾ?
ਸਾਡਾ ਇਹ ਜਿਹੜਾ ਵਾਰਡਬੰਦੀ ਹੁਣ ਹੋਈ ਆ ਜੀ, ਉਹ ਬਹੁਤ ਵਧੀਆ, ਸਾਨੂੰ ਪਸੰਦ ਆ। ਅਸੀਂ ਬਹੁਤ ਪਰੇਸ਼ਾਨ ਸੀਗੇ, ਬੜੀ ਦੂਰ ਜਾਣਾ ਪੈਂਦਾ ਸੀ ਸਾਨੂੰ ਤੇ ਹਾਂ, ਘੱਟੋ ਘੱਟ 4 ਕਿਲੋਮੀਟਰ ਸਾਨੂੰ ਪੈਂਦਾ ਇਹ। ਤੇ ਹੁਣ ਅਸੀਂ ਬਿਲਕੁਲ ਪਿੰਡ ਦੇ ਵਿੱਚ ਆ ਗਏ ਔਰ ਪਿੰਡ ਦਾ ਸਾਡਾ ਸਹੂਲਤ ਹੋ ਜੂ, ਸਾਨੂੰ ਨੇੜੇ ਹੋ ਗਿਆ। ਸਾਨੂੰ ਭੱਟੀਆਂ ਦੇ ਨਾਲ ਹੀ ਜੁਆਇੰਟ ਹੋਣਾ ਚਾਹੀਦਾ ਸਾਡਾ।
ਹਾਂਜੀ।
ਹਾਂਜੀ, ਆ ਤੁਸੀਂ ਦੇਖ ਲਿਆ ਗਰਾਊਂਡ ਲੈਵਲ ਤੇ ਜਿਹੜਾ ਇਹਨਾਂ ਨੇ ਰੌਲਾ ਪਾਇਆ ਹੋਇਆ ਵੀ ਇਹ ਪਾੜਬੰਦੀ ਕਰਤੀ ਜੀ, ਐ ਹੋ ਗਿਆ ਜੀ, ਉਹ ਹੋ ਗਿਆ, ਲੋਕ 5-5 6-6 ਕਿਲੋਮੀਟਰ। ਉਹ ਸੱਚਾਈ ਤਾਂ ਆ ਵਾ, ਆ ਤੁਹਾਨੂੰ ਦਿਖ ਰਿਹਾ ਵਾ ਹੁਣ। ਇਹ ਵਿਚਾਰੇ ਪਹਿਲਾਂ 4-4 ਕਿਲੋਮੀਟਰ, ਦੇਖੋ ਪੱਟੀਆਂ ਪਿੰਡ ਕਿੱਥੇ ਆ।
ਤੁਸੀਂ ਦੇਖੋਗੇ ਬਈ ਇਹ ਜੋ ਪਬਲਿਕ ਹੈ ਸਭ ਜਾਣਤੀ ਹੈ, ਚੈਨਲ ਤੇ ਬਹਿ ਕੇ ਕੁਛ ਨਾ ਕੁਛ ਅਗਲੇ ਆਪਣੀਆਂ ਤਾਰੀਫਾਂ ਕਰਾਈ ਜਾਂਦੇ ਨੇ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਉਹਦੇ ਬਾਰੇ ਆ ਗਈਆਂ ਵੋਟਾਂ, ਪਤਾ ਲੱਗ ਜੂਗਾ ਵੀ ਤਾਰੀਫਾਂ ਕਿੰਨਾ ਕੰਮ ਆ। ਜਾ ਕੇ ਤੁਸੀਂ ਜਾ ਕੇ ਕੈਟਲ ਫੀਡ ਕੋਲ ਦੇਖ ਲਓ, ਜਿਹੜੇ ਸਾਡੇ ਪ੍ਰਧਾਨ ਜੀ ਦਾਅਵਾ ਕਰ ਰਹੇ ਨੇ, ਐਵੇਂ ਐਵੇਂ ਹੀ ਅਫਵਾਹਾਂ ਉਡਾਈ ਜਾਂਦੇ ਨੇ ਜੀ ਅਸੀਂ ਤਾਂ ਇੰਨਾ ਵਿਕਾਸ ਕਰਤਾ, ਆਹ ਲਿਆਂਦਾ, ਉਹ ਲਿਆਂਦਾ, ਇਹਨਾਂ ਨੇ ਕੁਝ ਨਹੀਂ ਲਿਆਂਦਾ। ਆ ਜਿਹੜੀ ਵਾਰਡਬੰਦੀ ਸਾਡੇ ਸਰਕਾਰ, ਪੰਜਾਬ ਸਰਕਾਰ ਨੇ ਇਸ ਵਾਰ ਸਾਡੇ ਤਰਨਪ੍ਰੀਤ ਸਿੰਘ ਸੋਹਣ ਮੰਤਰੀ ਜੀ ਨੇ ਕਰਵਾਈ ਆ, ਬਹੁਤ ਵਧੀਆ ਵਾਰਡਬੰਦੀ ਕਰਾਈ ਆ। ਦੇਖ ਲਓ ਤੁਸੀਂ, ਆਮ ਪਬਲਿਕ ਖੁਸ਼, ਆਮ ਪਬਲਿਕ 'ਚ ਜਾ ਕੇ ਪਤਾ ਲੱਗਦਾ।
ਇਹਨਾਂ ਦਾ ਕਹਿਣਾ ਹੈ ਮੰਤਰੀ ਸਾਡੇ ਤਰਨਪ੍ਰੀਤ ਸਿੰਘ ਸੋਹਣ ਜੋ ਮੰਤਰੀ, ਉਹਨਾਂ ਨੇ ਵਧੀਆ ਵਾਰਡਬੰਦੀ ਕਰਾਈ ਹੈ। ਤੇ ਆਪਾਂ ਹਾਂਜੀ, ਕੀ ਕੀ ਕਹਿਣਾ ਤੁਹਾਡਾ?
ਹਾਂਜੀ, ਖੁਸ਼ ਹਾਂ ਅਸੀਂ।
ਹਾਂਜੀ।
ਵਾਰਡਬੰਦੀ ਤੇ ਬਹੁਤ ਖੁਸ਼ ਹਾਂ, ਨੇੜੇ ਹੋ ਗਿਆ ਸਾਡਾ। ਬਸ ਸਾਡਾ ਸੀਵਰੇਜ ਦਾ ਕੰਮ ਹੋਣਾ ਚਾਹੀਦਾ ਬਸ। ਅਸੀਂ ਤਾਂ 40-40 ਸਾਲ।
2025 ਇਹ ਤੁਹਾਨੂੰ ਸੱਚਾਈ ਦਿਖਾਈ ਹੈ, ਸਭ ਤੋਂ ਵੱਧ Punjab Live 18 News channel ਦੇਖਿਆ ਗਿਆ ਹੈ। ਇਸ ਤਰ੍ਹਾਂ ਹੀ 2026 'ਚ ਤੁਹਾਡਾ ਪਿਆਰ ਮਿਲਣਾ ਚਾਹੀਦਾ। ਗਰਾਊਂਡ ਲੈਵਲ ਤੇ ਤੁਹਾਨੂੰ ਸੱਚਾਈ ਦਿਖਾਵਾਂਗੇ, ਗਰਾਊਂਡ ਲੈਵਲ ਤੇ ਸੱਚਾਈ ਹੋ ਰਹੇ।